ਅੱਜ ਪੰਚਾਇਤ ਬਾਬਾ ਦੀਪ ਸਿੰਘ ਵਿਖੇ ਸਥਿਤ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ nagarkirtan ਕੱਢਿਆ ਗਿਆ। ਇਸ nagarkirtan ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਫੁੱਲਾਂ ਨਾਲ ਸਜਾਈ ਗਈ ਅਤੇ ਬਹੁਤ ਹੀ ਖੂਬਸੂਰਤ ਪਾਲਕੀ ਵੀ ਸੁਸ਼ੋਭਿਤ ਕੀਤੀ ਗਈ। ਪੰਜ ਪਿਆਰਿਆਂ ਲਈ ਅਲੱਗ ਤੋਂ ਇੱਕ ਖੁੱਲ੍ਹੀ ਜੀਪ ਦਾ ਪ੍ਰਬੰਧ ਕੀਤਾ ਗਿਆ। ਨਿਹੰਗ ਸਿੰਘਾਂ ਵੱਲੋਂ nagarkirtan ਵਿੱਚ ਗੱਤਕੇ ਦੇ ਅਥਾਹ ਜੌਹਰ ਦਿਖਾਏ ਗਏ, ਜਿਸ ਵਿੱਚ ਭੁਝੰਗੀ ਸਿੰਘਾਂ ਨੇ ਵੀ ਹਿੱਸਾ ਲਿਆ। ਰਾਹ ਵਿੱਚ ਵੱਖ-ਵੱਖ ਥਾਵਾਂ ਤੇ ਸੰਗਤਾਂ ਵੱਲੋਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਸਤਿੰਦਰਬੀਰ ਸਿੰਘ, ਸਰਪੰਚ ਗੁਰਮੀਤ ਸਿੰਘ, ਜਗਤਾਰ ਸਿੰਘ ਮਾਕੋਵਾਲ, ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਸੁਖਦੇਵ ਰਾਜ, ਸਰਪੰਚ ਰਾਜਵਿੰਦਰ ਸਿੰਘ ਲਾਡਾ ਆਦਿ ਮੌਜੂਦ ਰਹੇ। ਪਰਮਜੀਤ ਸਿੰਘ ਦੀ ਖਾਸ ਰਿਪੋਰਟ, AK1 news, Amritsar.
Guru Gobind Singh ji ਦੇ ਦਸਵੇਂ ਪਾਤਸ਼ਾਹ ਦੇ ਹਰ ਸਾਲ ਮਨਾਈਦਾ ਇਹ ਗੁਰਪੁਰਬ, ਉਹਨਾਂ ਦੇ ਸਬੰਧ 'ਚ ਅੱਜ ਫੇਰ ਅਸੀਂ ਮਨਾ ਰਹੇ ਹਾਂ ਜੀ। ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ।
ਇਹ ਪੂਰੇ ਇਲਾਕੇ ਦਾ ਰੂਟ ਹੈ ਜਾਂ ਕਿੱਥੋਂ ਦਾ ਰੂਟ ਰੱਖਿਆ ਸਾਰਾ ਇਹ?
ਇਹ ਸਾਰੇ ਇਲਾਕੇ ਦਾ ਰੂਟ ਹੈ ਜੀ। ਆਪਾਂ ਉੱਥੋਂ ਹੋ ਕੇ ਭੱਠੇ ਤੋਂ ਅਗਲੇ ਬੰਨੇ ਮੁੜ ਕੇ ਸਾਰੀ ਨੰਗਲੀ ਦੇ ਵਿੱਚੋਂ ਦੀ ਘੁੰਮ ਕੇ ਫੇਰ ਐ ਨੂੰ ਵਾਪਸ ਆਉਣਾ ਜੀ।
ਅੱਜ ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਤੇ ਜਿੰਨੀਆਂ ਵੀ ਆਪਣੇ ਪੰਜਾਬ 'ਚ, ਹਿੰਦੁਸਤਾਨ 'ਚ ਵੱਸਦੇ ਨੇ, ਸਾਰਿਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇਹ nagarkirtan Baba Deep Singh colony, Baba Deep Singh ਗੁਰਦੁਆਰੇ ਵੱਲੋਂ ਆਲੇ ਦੁਆਲੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕੱਢਿਆ ਜਾ ਰਿਹਾ ਹੈ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਇਹ ਸਰਪੰਚ ਸਾਹਿਬ, ਸਾਲਾਨਾ ਪ੍ਰੋਗਰਾਮ ਹੁੰਦਾ ਜੀ?
ਸਾਲਾਨਾ ਪ੍ਰੋਗਰਾਮ ਹੈ ਜੀ, ਹਰ ਸਾਲ। ਇਹ ਸਾਡੀ ਸੁਸਾਇਟੀ ਜਿਹੜੀ ਰਜਿਸਟਰਡ ਹੈ, ਇਹਦੇ ਪ੍ਰਧਾਨ ਜੀ ਆਪਣੇ ਪੂਰੇ ਮੈਂਬਰਾਂ ਦੇ ਨਾਲ ਸਹਿਯੋਗ ਨਾਲ ਇਹਨੂੰ ਮਨਾਉਂਦੇ ਆ ਜੀ।
ਕਿਸਾਨਾਂ ਵਾਲੇ ਬੋਲਦੇ, ਕਿਸਾਨਾਂ।
ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਪੂਰੀ ਮਤਲਬ ਯਾਨੀ ਕਿ ਲੋਕਾਈ ਨੂੰ ਵਧਾਈ ਦੇਣਾ ਹਾਂ, ਉੱਥੇ ਹੀ ਮੈਂ ਪੁਰਜ਼ੋਰ ਅਪੀਲ ਹਿੰਦੁਸਤਾਨ ਦੀ ਸਰਕਾਰ ਨੂੰ ਕਰਦਾ ਕਿ ਕਿਸਾਨਾਂ ਦਾ ਜੋ ਸੰਘਰਸ਼ ਕਰੀਬ ਕਰੀਬ 5-6 ਮਹੀਨੇ ਤੋਂ ਚੱਲ ਰਿਹਾ ਹੈ, ਉਹ 'ਤੇ ਕਿਰਪਾ ਕਰਕੇ ਉਹਨਾਂ ਦੀਆਂ ਮੰਗਾਂ ਮੰਨ ਕੇ ਇਹਨੂੰ ਖਤਮ ਕੀਤਾ ਜਾਵੇ ਔਰ ਲੋਕਾਂ ਨੂੰ ਰਾਹਤ ਪਹੁੰਚਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਐਵੀਨਿਊ ਫਤਿਹਗੜ੍ਹ ਚੂੜੀਆਂ ਰੋਡ ਦੀਆਂ ਸਮੂਹ ਸਾਧ ਸੰਗਤਾਂ ਔਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹ ਸਾਰੀਆਂ ਹੀ ਇਲਾਕੇ ਦੀਆਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਬੜੇ ਹੀ ਸੱਧਰਾਂ ਦੇ ਚਾਵਾਂ ਨਾਲ ਮਨਾਉਂਦੇ ਹਨ। ਅਸੀਂ ਇਸ ਮੌਕੇ ਤੇ ਸਮੂਹ ਨਗਰ ਨਿਵਾਸੀਆਂ ਨੂੰ ਔਰ ਪੂਰੇ ਹਿੰਦੁਸਤਾਨ ਨੂੰ, ਪੰਜਾਬ ਨੂੰ, ਸਾਰੇ ਵਰਲਡ ਨੂੰ ਵਧਾਈ ਦਿੰਦੇ ਹਾਂ ਔਰ ਗੁਰੂਆਂ ਪੀਰਾਂ ਦੀ ਸਿੱਖਿਆ ਦੇ ਉੱਤੇ ਚੱਲਣ ਦਾ ਪ੍ਰਣ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰ ਸਾਡੇ ਬਾਰਡਰਾਂ ਤੇ ਬੈਠੇ ਨੇ ਦਿੱਲੀ ਦਿਆਂ ਦੇ ਆਪਣਾ ਇਨਸਾਫ ਲੈਣ ਵਾਸਤੇ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪਛੜੇ ਔਰ ਦਲਿਤ ਲੋਕਾਂ ਦੇ ਵਾਸਤੇ ਇਹ ਜ਼ੁਲਮ ਦੇ ਖਿਲਾਫ ਟਾਕਰਾ ਕੀਤਾ ਸੀ। ਔਰ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਕਿਸਾਨਾਂ ਦੀ ਸੁਣ ਕੇ ਇਹਨਾਂ ਦੀ ਝੋਲੀ 'ਚ ਇਨਸਾਫ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।